ਕਿੰਨੇ ਕੁ ਜੀ ਹੋ ਉੱਤੇ ਪਰਿਵਾਰ ਦੇ? ਬੱਚਾ ਛੋਟਾ ਕਿੰਨੀ ਦੇਰ ਦਾ ਹੈ? ਤਾਂ ਇਹ ਮੁਸ਼ਕਲ ਹਾਲਾਤ ਬਣੇ ਨੇ, ਛੋਟਾ ਬੱਚਾ 3 ਸਾਲ ਦਾ, ਛੱਤ ਤੇ ਬਹਿਣਾ ਪੈ ਰਿਹਾ ਹੈ। ਤੁਹਾਡੀ ਉਹ ਛੱਤਾਂ ਕਮਜ਼ੋਰ ਹੈ।
ਆ ਛੱਤ ਤੁਹਾਨੂੰ ਮੈਂ ਵਿਖਾਉਣ ਡਿਆ, ਛੱਤਾਂ ਟੱਟੀਆਂ ਜੋ, ਵੇਖੋ ਕੀ ਕਰੀਏ।
ਹੈਂ? ਛੱਤਾਂ ਜਿੱਥੇ ਅਸੀਂ ਖੜੇ ਵੀ ਆ, ਇਹ ਛੱਤ ਕਮਜ਼ੋਰ ਛੱਤ ਹੈ ਬਾਲਿਆਂ ਵਾਲੀ, ਔਰ ਲਗਾਤਾਰ ਮੀਂਹ ਤੇਜ਼ ਵਰਦਾ ਆ ਰਿਹਾ ਔਰ ਇਹ ਬਹੁਤ ਮੁਸ਼ਕਲ ਹਾਲਾਤ ਬਣੇ ਹੋਏ ਹੈ। ਔਰ ਇੰਨਾ ਭਾਰਾ ਸਮਾਨ ਛੱਤ ਦੇ ਉੱਤੇ ਰੱਖਿਆ ਹੈ ਔਰ ਇਹ ਬਹੁਤ ਮੁਸ਼ਕਲ ਹੈ। ਤੁਸੀਂ ਕਿਤੇ ਤੁਹਾਨੂੰ ਬਾਹਰ ਕੱਢ ਦਈਏ?
ਸਰਦਾਰ ਜੀ ਵੱਲੋਂ ਕਹਿ ਕਹਿਣਾ, ਕੋਠੀਆਂ ਨੇ ਨਹੀਂ ਕਹਿਣ ਲੱਗੇ।
ਨਹੀਂ ਕਿਹਾ ਵੀ ਆ ਜਾਓ?
ਨਾ। ਨਾ। ਉਹ ਮਾਲਕ।
ਕੋਈ ਨਹੀਂ, ਤਕੜੇ ਹੋ ਤੁਸੀਂ, ਇਹ ਹਿੰਮਤੀ ਲੋਕ ਨੇ। ਆਸ-ਪਾਸ ਕੋਠੀਆਂ ਵਾਲੇ ਉਹ ਕਹਿੰਦੇ ਕਿਸੇ ਨੇ ਨਹੀਂ ਕਿਹਾ ਕਿ ਤੁਸੀਂ ਆ ਕੇ ਸਾਡੇ ਕੋਲ ਸਾਡੀ ਛੱਤ ਤੇ ਭਾਵੇਂ ਆ ਜਾਓ, ਜੇ ਥੱਲੇ ਘਰ ਦੇ ਅੰਦਰ ਨਹੀਂ ਆਉਣਾ ਤਾਂ, ਕਿਉਂਕਿ ਪਾਣੀ ਦੂਜੇ ਘਰ ਉੱਚੇ ਨੇ, ਨੀਵਾਂ, ਇੱਥੇ ਪਾਣੀ ਬਹੁਤ ਜ਼ਿਆਦਾ ਹੈ। ਬੱਚੇ ਛੋਟੇ ਹੈ?
ਛੋਟਾ ਬੱਚਾ ਉਹ 2-2.5 ਸਾਲਾਂ ਦਾ, ਇੱਕ ਨਿੱਕਾ ਜਿਹਾ ਬੱਚਾ ਉਹ ਰਿਸ਼ਤੇਦਾਰਾਂ ਨਾਲ ਘਲਾਤਾ।
ਹਾਂ,
ਹਾਂਜੀ, ਬਹੁਤ ਤੰਗ ਜੀ ਸਰ ਜੀ।
ਕਿ ਛੋਟਾ ਜਿਹਾ ਬੱਚਾ ਹੈ ਔਰ ਰੋਟੀ ਸ਼ਾਇਦ ਟਰਾਲੀ ਕੋਈ ਆਈ ਹੈ ਦੇ ਗਈ ਹੈ, ਤਾਂ ਇਸ ਤਰ੍ਹਾਂ ਗੁਜ਼ਾਰਾ ਬਹੁਤ ਔਖਾ ਹੈ। ਬਾਲਿਆਂ ਵਾਲੀ ਛੱਤ ਕੱਚੀ ਮਿੱਟੀ, ਵਰਦਾ ਹੋਇਆ ਮੀਂਹ, ਕੱਚਾ ਮਕਾਨ ਇਹ, ਔਰ ਇਸ ਮਕਾਨ ਦੇ ਵਿੱਚ ਛੱਤ ਦੇ ਉੱਤੇ ਬੈਠੇ ਲੋਕ ਤਰਪਾਲਾਂ ਪਾ ਕੇ। 17 18 ਚ ਆਇਆ, ਫਿਰ 23 ਚ ਆਇਆ, ਹੁਣ ਇਹ ਸਭ ਤੋਂ ਭਿਆਨਕ ਹੈ। ਔਰ ਉਦੋਂ ਮੀਂਹ ਬੰਦ ਹੋ ਗਏ ਸੀ, ਤਾਂ ਜਿਹੜਾ ਲਗਾਤਾਰ ਮੀਂਹ ਪੈ ਰਿਹਾ ਇਹ ਹੋਰ ਭਿਆਨਕ ਹੈ, ਹੋਰ ਖਤਰਨਾਕ ਹੈ ਇਹ। ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਅੱਜ ਜਿੱਥੇ ਇਹ ਲੋੜ ਸੀ ਕਿ ਮੌਸਮ ਠੀਕ ਰਹਿੰਦਾ, ਮੀਂਹ ਵਰ ਰਿਹਾ, ਜਿਸ ਵੇਲੇ ਸੋਕਾ ਪੈਂਦਾ ਉਦੋਂ ਮੀਂਹ ਨਹੀਂ ਆਉਂਦੇ, ਉਦੋਂ ਫਸਲਾਂ ਨਹੀਂ ਹੁੰਦੀਆਂ। ਅੱਜ ਜਦੋਂ ਹੜ੍ਹ ਆਏ ਆ ਤਾਂ ਮੀਂਹ ਤੇ ਮੀਂਹ ਪਿਆ, ਔਰ ਜ਼ਾਹਿਰ ਜੀ ਗੱਲ ਹੈ ਕਿ ਪਹਾੜਾਂ 'ਚ ਮੀਂਹ ਆਏ ਵੱਧ ਤਾਂ ਹੜ੍ਹ ਆਇਆ। ਪਰ ਇਹ ਕਿਸੇ ਗਰੀਬ ਦਾ ਘਰ ਹੈ, ਤੁਹਾਨੂੰ ਇਹ ਘਰ ਦਿਖਾਉਣ ਦੀ ਕੋਸ਼ਿਸ਼ ਕਰਦਾ ਕਿ ਕੀ ਹਾਲਾਤ ਨੇ। ਕਹਿੰਦੇ ਆ ਕਿ ਬੰਦਾ ਸਾਰੀ ਉਮਰ 'ਚ ਘਰ ਮਸਾਂ ਪਾਉਂਦਾ, ਔਰ ਇਹ ਹਵੇਲੀ ਹੈ ਸ਼ਾਇਦ ਕਿਸੇ ਦੀ, ਜਿੱਥੇ ਪਸ਼ੂ ਰੱਖੇ ਹੁੰਦੇ ਆ, ਡੰਗਰ ਰੱਖੇ ਹੁੰਦੇ ਆ। ਔਖੇ ਸੌਖੇ ਵੀਰ ਹੁਣਾਂ ਨੇ ਇੱਥੋਂ ਕੱਢੇ ਹੋਣੇ ਆ। ਔਰ ਤੁਸੀਂ ਦੇਖੋ ਕਿ ਪਾਣੀ ਲਗਾਤਾਰ ਪੱਧਰ ਵੱਧਦਾ ਜਾ ਰਿਹਾ, ਪਾਣੀ ਦਾ ਵਹਾਅ ਤੁਸੀਂ ਦੇਖੋ ਕਿ ਇਸ ਪਾਸੇ ਨੂੰ ਰਮਦਾਸ ਤੋਂ ਜਦੋਂ ਗਾਂਹ ਪਾਣੀ ਆਇਆ ਤਾਂ ਪਹੁੰਚਦਾ ਪਹੁੰਚਦਾ ਇੱਥੋਂ ਤੱਕ ਪਹੁੰਚਿਆ। ਔਰ ਗਰੀਬ ਕੀ ਕਰੂਗਾ, ਬੰਦਾ ਕੀ ਕਰੂਗਾ ਜਦੋਂ ਉਹਦੇ ਘਰ ਦੇ ਵਿੱਚ ਇੰਨਾ ਇੰਨਾ ਪਾਣੀ ਤੁਸੀਂ ਦੇਖੋ ਆਇਆ ਹੋਵੇ। ਔਰ ਬਹੁਤ ਮੁਸ਼ਕਿਲ ਹਾਲਾਤ ਹੈ। ਜਿੰਨੀ ਕੁ ਤੂੜੀ ਪਈ ਹੈ ਪਈ ਹੈ, ਪਰ ਪਸ਼ੂਆਂ ਨੂੰ ਕਿਤੇ ਉੱਚੇ ਥਾਂ ਇਹਨਾਂ ਨੇ ਜ਼ਰੂਰ ਸ਼ਿਫਟ ਕੀਤਾ ਹੋਣਾ। ਬਾਈ ਜੀ ਠੀਕ ਹੋ? ਕੋਈ ਚੀਜ਼ ਦੀ ਲੋੜ, ਕੁਛ ਚਾਹੀਦਾ ਖਾਸ ਤੁਹਾਨੂੰ ਪਹੁੰਚਦਾ ਕਰ ਦਿੰਨੇ ਆ ਵੀਰ। ਬਹੁਤ ਧੰਨਵਾਦ। ਸਮਾਨ ਬਚ ਗਿਆ? ਕਿੰਨੇ ਕੁ ਜੀ ਹੋ ਉੱਤੇ ਪਰਿਵਾਰ ਦੇ?
ਬੱਚਾ ਛੋਟਾ ਕਿੰਨੀ ਦੇਰ ਦਾ ਹੈ? ਤਾਂ ਇਹ ਮੁਸ਼ਕਲ ਹਾਲਾਤ ਬਣੇ ਨੇ। ਛੋਟਾ ਬੱਚਾ 3 ਸਾਲ ਦਾ, ਛੱਤ ਤੇ ਬਹਿਣਾ ਪੈ ਰਿਹਾ ਹੈ। ਸਮਾਨ ਵੀਰ ਹੋਣਾ ਨੇ ਤੁਸੀਂ ਦੇਖੋ ਉੱਤੇ ਰੱਖਿਆ ਹੈ। ਔਰ ਘਰ ਜਿਹੜਾ ਹੈ, ਕਿਉਂਕਿ ਇੰਨੇ ਪਾਣੀ ਤੋਂ ਬਾਅਦ ਨੀਆਂ ਕਮਜ਼ੋਰ ਹੋ ਜਾਂਦੀਆਂ ਔਰ ਇਹ ਸਭ ਤੋਂ ਵੱਡੀ ਮੁਸ਼ਕਲ ਇਹ ਬਣਦੀ ਹੈ ਕਿ ਗਰੀਬ ਬੰਦਾ ਮਸਾਂ ਜਿਹਨੇ ਘਰ ਪਾਇਆ ਹੁੰਦਾ, ਉਹਦੇ ਨਾਲ ਇਹ ਹਾਲਾਤ ਬਣਦੇ ਨੇ। ਪਰ ਫਿਰ ਵੀ ਬਾਈ ਹੁਣਾਂ ਨਾਲ ਜਾ ਕੇ ਉੱਤੇ ਕੋਸ਼ਿਸ਼ ਕਰਦੇ ਹਾਂ ਕਿ ਗੱਲਬਾਤ ਕਰ ਸਕੀਏ। ਹੁਣ ਸਭ ਤੋਂ ਵੱਡੀ ਪ੍ਰੋਬਲਮ ਕੀ ਹੈ ਕਿ ਇੱਕ ਪਾਸੇ ਤਾਂ ਉਹ ਦੇਖੋ ਹੜ੍ਹਾਂ ਦਾ ਪਾਣੀ ਹੈ, ਪਾਣੀ ਦਾ ਪੱਧਰ ਲਗਾਤਾਰ ਵੱਧਦਾ ਜਾ ਰਿਹਾ, ਹੌਲੀ ਹੌਲੀ ਛੱਤਾਂ ਤੱਕ ਪਾਣੀ ਆਉਣ ਲੱਗਿਆ। ਸਤਿ ਸ਼੍ਰੀ ਅਕਾਲ ਬਾਈ ਜੀ। ਔਰ ਦੂਜੇ ਪਾਸੇ ਇਹ ਗਰੀਬ, ਇਹ ਬਾਲਿਆਂ ਵਾਲੀ ਛੱਤ ਹੈ ਜਿੱਥੇ ਆ ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਵਾਰੀ ਛੱਤ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰਨ। ਔਰ ਜਿਵੇਂ ਮੀਂਹ ਉੱਤੋਂ ਹੁਣ ਪੈ ਰਿਹਾ, ਬਾਲਿਆਂ ਵਾਲੀ ਛੱਤ ਹੈ, ਤਰਪਾਲਾਂ ਪਾ ਕੇ ਸਮਾਨ ਹੈ ਰੱਖ ਕੇ, ਔਖਾ ਬਹੁਤ ਹੈ।
ਬਹੁਤ ਤੰਗ ਹੈ ਜੀ ਸਰਦਾਰ ਜੀ। ਆਹ ਵੇਖੋ ਉਧਰ ਮੁੱਗ ਪਏ ਜੀ। ਬਹੁਤ ਮੰਦਾ।
ਹਾਂਜੀ, ਕੰਧ ਢਹਿ ਗਈ ਹੈ, ਬਹੁਤ ਨੁਕਸਾਨ ਹੋ ਗਿਆ।
ਬਹੁਤ ਨੁਕਸਾਨ ਆ। ਵੇਖੋ ਸਭ ਇੰਜਣ ਨੇ ਸਭ ਭਿੱਜੇ। ਮਾਲ ਆਈ ਉੱਧਰ ਬੰਨ ਕੇ ਆਏ ਜ਼ਿਮੀਂਦਾਰਾਂ ਦੇ ਘਰਾਂ 'ਚ। ਬੜੇ ਤੰਗ ਜੀ।
ਬੱਚੇ ਛੋਟੇ ਹੈ?
ਛੋਟਾ ਬੱਚਾ ਉਹ 2-2.5 ਸਾਲਾਂ ਦਾ। ਇੱਕ ਨਿੱਕਾ ਜਿਹਾ ਬੱਚਾ ਉਹ ਰਿਸ਼ਤੇਦਾਰਾਂ ਨਾਲ ਘਲਾਤਾ।
ਹਾਂ।
ਹਾਂਜੀ, ਬਹੁਤ ਤੰਗ ਜੀ ਸਰ।
ਕੰਧ ਕਿਹੜੀ ਢਹਿ ਗਈ?
ਕੰਧ ਤਾਂ ਉਹ ਕੋਈ ਗੁਆਂਢੀਆਂ ਦੀ ਢੱਠੀ ਹੈ।
ਅੱਛਾ।
ਹਾਂਜੀ।
ਤੇ ਤੁਹਾਨੂੰ ਵੀ ਆਹ ਦੇਖੋ, ਤੁਹਾਡੀ ਉਹ ਛੱਤਾਂ ਕਮਜ਼ੋਰ ਹੈ।
ਮੈਂ ਵਿਖਾਉਣ ਡਿਆ, ਛੱਤਾਂ ਢੱਠੀਆਂ ਜੋ, ਵੇਖੋ ਕੀ ਕਰੀਏ।
ਛੱਤਾਂ ਜਿੱਥੇ ਅਸੀਂ ਖੜੇ ਵੀ ਆ, ਇਹ ਛੱਤ ਕਮਜ਼ੋਰ ਛੱਤ ਹੈ ਬਾਲਿਆਂ ਵਾਲੀ, ਔਰ ਲਗਾਤਾਰ ਮੀਂਹ ਤੇਜ਼ ਵਰਦਾ ਆ ਰਿਹਾ ਔਰ ਇਹ ਬਹੁਤ ਮੁਸ਼ਕਲ ਹਾਲਾਤ ਬਣੇ ਹੋਏ ਹੈ। ਔਰ ਇੰਨਾ ਭਾਰਾ ਸਮਾਨ ਛੱਤ ਦੇ ਉੱਤੇ ਰੱਖਿਆ ਹੈ ਔਰ ਇਹ ਬਹੁਤ ਮੁਸ਼ਕਲ ਹੈ। ਤੁਸੀਂ ਕਿਤੇ ਤੁਹਾਨੂੰ ਬਾਹਰ ਕੱਢ ਦਈਏ?
ਸਰਦਾਰ ਜੀ, ਵੇਲੋ ਕਹਿ ਕਹਿਣਾ ਕੋਠੀਆਂ ਵਾਲੇ ਨਹੀਂ ਕਹਿਣ ਲੱਗ ਗਏ।
ਨਹੀਂ ਕਿਹਾ?
ਨਾ।
ਵੀ ਆ ਜਾਓ।
ਉਹ ਮਾਲਕ।
ਕੋਈ ਨਹੀਂ, ਤਕੜੇ ਹੋ ਤੁਸੀਂ, ਇਹ ਹਿੰਮਤੀ ਲੋਕ ਨੇ। ਆਸ-ਪਾਸ ਕੋਠੀਆਂ ਵਾਲੇ ਉਹ ਕਹਿੰਦੇ ਕਿਸੇ ਨੇ ਨਹੀਂ ਕਿਹਾ ਕਿ ਤੁਸੀਂ ਆ ਕੇ ਸਾਡੇ ਕੋਲ ਸਾਡੀ ਛੱਤ ਤੇ ਭਾਵੇਂ ਆ ਜਾਓ, ਜੇ ਥੱਲੇ ਘਰ ਦੇ ਅੰਦਰ ਨਹੀਂ ਆਉਣਾ ਤਾਂ, ਕਿਉਂਕਿ ਪਾਣੀ ਦੂਜੇ ਘਰ ਉੱਚੇ ਨੇ, ਨੀਵਾਂ, ਇੱਥੇ ਪਾਣੀ ਬਹੁਤ ਜ਼ਿਆਦਾ ਹੈ। ਕੰਮ ਕੀ ਕਰਦੇ ਹੋ ਤੁਸੀਂ?
ਅਸੀਂ ਮਿਹਨਤ ਕੀਤੀ ਹੈ ਕੋਈ ਇੱਥੇ ਸਾਡੇ ਪਿੰਡ ਸਮੈਕ ਵਿੱਚ ਸ਼ਰਾਬ ਵੇਖ ਲਓ, ਬੱਚੇ ਮੇਰੇ ਨਾ ਕਦੇ ਨਸ਼ੇ ਨੂੰ ਨੀ ਹੱਥ ਲਾਇਆ ਮੈਂ ਵੀ ਐਵੇਂ ਤੁਹਾਨੂੰ ਕਹੀਏ ਇਹ ਨਹੀਂ ਕੰਮ ਕਰਨਾ, ਮਾਲਕ ਪਾਊਗਾ ਪਾਉਣਾ। ਧੀ ਪੁੱਤ ਨੂੰ ਕਿਸੇ ਦੇ ਨਸ਼ੇ ਲਾ ਕੇ ਮੈਂ ਆਪ ਕੋਠੀ ਨਹੀਂ ਬਣਾਉਣੀ। ਸਾਡੀ ਗਲਤ ਗੱਲ ਕਿ ਸਹੀ? ਆਹੋ।
ਤਾਂ ਇਹ ਦਿਖਾਈਏ ਅੱਗੇ ਹਾਲਾਤ ਕੀ ਨੇ। ਮੈਂ ਚਾਹੂੰਗਾ ਕਿ ਤਰਪਾਲਾਂ 'ਚ ਕਿਵੇਂ ਇੰਨੇ ਵਰਦੇ ਮੀਂਹ ਦੇ ਵਿੱਚ ਇਹ ਬੈਠੇ ਆ। ਆਹ ਤਸਵੀਰਾਂ ਕਿ ਪਰਿਵਾਰ ਇੰਨਾ ਔਖਾ ਇੱਥੇ, ਤੁਸੀਂ ਦੇਖੋ ਕਿ ਛੋਟਾ ਜਿਹਾ ਬੱਚਾ ਹੈ ਔਰ ਰੋਟੀ ਸ਼ਾਇਦ ਟਰਾਲੀ ਕੋਈ ਆਈ ਹੈ ਦੇ ਗਈ ਹੈ, ਤਾਂ ਇਸ ਤਰ੍ਹਾਂ ਗੁਜ਼ਾਰਾ ਬਹੁਤ ਔਖਾ ਹੈ।
ਬਾਲਿਆਂ ਵਾਲੀ ਛੱਤ ਕੱਚੀ ਮਿੱਟੀ, ਵਰਦਾ ਹੋਇਆ ਮੀਂਹ, ਕੱਚਾ ਮਕਾਨ ਇਹ, ਔਰ ਇਸ ਮਕਾਨ ਦੇ ਵਿੱਚ ਛੱਤ ਦੇ ਉੱਤੇ ਬੈਠੇ ਲੋਕ ਤਰਪਾਲਾਂ ਪਾ ਕੇ, ਡੰਗਰ ਆਪਦੇ ਕਿਤੇ ਹੋਰ ਉੱਚੇ ਥਾਂ ਛੱਡ ਕੇ ਆਏ ਆ, ਔਰ ਲਗਾਤਾਰ ਤੇਜ਼ ਵੱਧਦੇ ਮੀਂਹ ਦੇ ਵਿੱਚ ਬਹੁਤ ਮੁਸ਼ਕਿਲ ਇਹ ਹਾਲਾਤ ਨੇ। ਇਹਨੂੰ ਇਮੇਜਿਨ ਕਰਨਾ, ਸ਼ਾਇਦ ਤੁਸੀਂ ਘਰਾਂ 'ਚ ਬੈਠੇ ਹੋ ਜਿੱਥੇ ਵੀ, ਤੁਹਾਡੇ ਲਈ ਇਹ ਔਖਾ ਹੋਊਗਾ, ਪਰ ਇੱਥੇ ਅਸੀਂ ਖੜੇ ਹਾਂ ਤਾਂ ਅਸੀਂ ਇਹ ਮਹਿਸੂਸ ਕਰ ਸਕਦੇ ਹਾਂ ਕਿ ਹਾਲਾਤ ਕਿੰਨੇ ਬਦ ਤੋਂ ਬਦਤਰ ਨੇ। ਮੇਰਾ ਤੀਜਾ ਫਲੱਡ ਹੈ, 17 18 ਚ ਆਇਆ, ਫਿਰ 23 ਚ ਆਇਆ, ਹੁਣ ਇਹ ਸਭ ਤੋਂ ਭਿਆਨਕ ਹੈ। ਔਰ ਉਦੋਂ ਮੀਂਹ ਬੰਦ ਹੋ ਗਏ ਸੀ, ਤਾਂ ਜਿਹੜਾ ਲਗਾਤਾਰ ਮੀਂਹ ਪੈ ਰਿਹਾ ਇਹ ਹੋਰ ਭਿਆਨਕ ਹੈ, ਹੋਰ ਖਤਰਨਾਕ ਹੈ। ਇਹ ਬਹੁਤ ਮੁਸ਼ਕਿਲ ਹਾਲਾਤ ਨੇ ਇਹਨਾਂ ਲੋਕਾਂ ਦੇ। ਨੇੜੇ ਤੇੜੇ ਹੋਰ ਲੋਕ ਵੀ ਛੱਤਾਂ ਦੇ ਉੱਤੇ, ਉਹ ਸਾਹਮਣੇ ਤੁਸੀਂ ਦੇਖੋ ਕਿ ਕੰਧਾਂ ਢੱਠਣੀਆਂ ਸ਼ੁਰੂ ਹੋਈਆਂ, ਸਾਹਮਣੇ ਵੀ ਇੱਕ ਕੱਚਾ ਮਕਾਨ ਹੈ, ਲਗਾਤਾਰ ਪਾਣੀ ਦਾ ਪੱਧਰ ਵੱਧਦਾ ਹੋਇਆ। ਉਹ ਜਨਰੇਟਰ ਇਹਨਾਂ ਦਾ ਪਾਣੀ ਦੇ ਵਿੱਚ, ਇਹ ਕਹਿ ਰਿਹਾ ਕਿ ਪੱਠਿਆਂ ਵਾਸਤੇ। ਇਹਨਾਂ ਮੁਸ਼ਕਿਲ ਹਾਲਾਤਾਂ 'ਚੋਂ ਛੱਤ ਤੁਸੀਂ ਦੇਖੋ ਕਿ ਪਾੜ ਪਿਆ ਤਾਂ ਇਹ ਡਿੱਗ ਵੀ ਸਕਦੀਆਂ ਛੱਤਾਂ। ਇਹ ਬਹੁਤ ਬਹੁਤ ਮੁਸ਼ਕਿਲ ਹਾਲਾਤ ਦੇ ਵਿੱਚ, ਇਹ ਕਹਿਣਾ ਸੌਖਾ ਹੈ, ਤਰਪਾਲਾਂ ਪਾ ਕੇ ਇੰਜ ਬੈਠਣਾ ਬਹੁਤ ਮੁਸ਼ਕਿਲ ਹੈ, ਬਹੁਤ ਔਖੇ ਹਾਲਾਤ ਨੇ। ਕੈਮਰਾ ਪਰਸਨ ਹਰਪ੍ਰੀਤ ਸਿੰਘ ਦੇ ਨਾਲ ਸਿਮਰਨਜੋਤ ਸਿੰਘ ਮੱਕੜ, SMTV, Ajnala.